ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਣਾ ਜਿਹੜਾ ਵੀਡੀਓ ਵਲੌਗ ਆਪਾਂ ਸ਼ੁਰੂ ਕਰ ਰਹੇ ਹਾਂ, ਕੱਪੜਿਆਂ ਦਾ ਥੋੜ੍ਹਾ ਜਿਹਾ ਪਿਆ ਪਿਆ ਗਾਹ, ਸੂਟ ਸੇਲ ਕੀਤੇ ਸੀ ਅੱਜ ਆਪਾਂ ਨੇ ਮਾਰਨਿੰਗ ਐਂਡ ਆਹ ਦੇਖੋ ਕਿੰਨਾ ਗਾਹ ਪਿਆ ਪਿਆ ਇਹਨਾਂ ਦੀ ਹੁਣ।
ਹਾਂ, ਬੈਗ ਦੇਖ ਲੈ, ਬੈਗ ਦੀ ਜਿੱਪ ਵੀ ਲਾ ਦਿਆ ਕਰ, ਨਹੀਂ ਪਿਆ ਖੁੱਲ੍ਹਾ ਤੇਰਾ ਭਾਈ। ਆਹ ਮੇਰੇ ਸੂਟਾਂ ਦਾ ਗਾਹ ਪਿਆ ਪਿਆ ਦੇਖੋ ਸਾਰਾ ਨਾ, ਹਨਾ। ਮੈਂ ਚੱਕਦੀ ਹਾਂ ਇਹਨਾਂ ਨੂੰ। ਤੇ ਇੰਚੀ ਟੇਪ ਪਿਆ, ਇੰਚੀ ਟੇਪ ਨਾਲ ਕੱਲ੍ਹ ਕੁੜਤੇ ਪਜਾਮੇ ਕੱਟੇ ਸੀਗੇ 5-5 ਮੀਟਰ ਦੇ। ਜਿੰਨੇ ਦਾ ਵੀ ਆਪਾਂ ਨੂੰ ਪਤਾ ਬਣਦਾ ਕੁੜਤਾ ਪਜਾਮਾ ਹਨਾ, ਆਪਾਂ ਨੇ ਕੱਟਤਾ ਸੀ ਕੱਲ੍ਹ। ਕੋਈ ਭੈਣ 5 ਮੀਟਰ ਦਾ ਲੈ ਕੇ ਆਉਂਦੀ, ਕੋਈ 5.5 ਮੀਟਰ ਦਾ। ਤੇ ਇੰਚੀ ਟੇਪ ਦਾ ਪਿਆ ਪਿਆ ਕੀ ਹਾਲ ਹੋਇਆ ਵਿਚਾਰੇ ਦਾ। ਇਹਨੂੰ ਨਾ ਸਹੀ ਕਰਕੇ ਰੱਖੂੰਗੀ, ਕੋਈ ਰਬੜ ਵਗੈਰਾ ਚੜ੍ਹਾ ਕੇ ਤੇ ਨਾ ਇਹ ਸਹੀ ਰਹਿੰਦਾ ਹੈ। ਤੇ ਹੁਣ ਮੈਂ ਪਹਿਲਾਂ ਕੱਪੜਿਆਂ ਦੀਆਂ ਤਹਿਆਂ ਮਾਰਦੀ ਹਾਂ। ਜਿਹੜਾ ਆਪਣਾ ਕਟਰੋਈ ਦਾ ਨਵਾਂ ਸਟੱਫ ਆਇਆ, ਇਹਨਾਂ ਦੇ ਆਪਾਂ ਇਹਨਾਂ ਸੂਟਾਂ ਨੂੰ ਦਿਖਾਵਾਂਗੇ ਆਪਾਂ। ਪਹਿਲਾਂ ਹੀ ਆਪਾਂ ਇਹਨਾਂ ਸਾਰਿਆਂ ਦੀਆਂ ਨਾ ਤਹਿਆਂ ਕਰਕੇ ਰੱਖ ਦਈਏ। ਇਹਨਾਂ ਜਿਹੜੇ ਕਟਰੋਈ ਦੇ ਸੂਟ ਆਏ ਨੇ ਆਪਣੇ ਬ੍ਰਾਂਡਡ ਆਪਾਂ ਨੇ ਮੰਗਵਾਏ ਨੇ ਹਨਾ, ਤੇ ਉਹਨਾਂ ਦਾ ਆਪਾਂ ਤੁਹਾਨੂੰ ਦਿਖਾਵਾਂਗੇ। ਥੋੜ੍ਹਾ ਜਿਹਾ ਪਹਿਲਾਂ ਫ੍ਰੀ ਹੋ ਜਾਈਏ ਕੰਮ ਕਰਕੇ, ਫਿਰ ਤੁਹਾਨੂੰ ਦਿਖਾਵਾਂਗੇ ਜਿਹੜਾ ਸਟੱਫ ਆਪਣੇ ਕੋਲ ਆਇਆ ਜੀ। ਬਹੁਤ ਸੋਹਣਾ ਕੱਪੜਾ ਹੈਗਾ, ਬ੍ਰਾਂਡਡ ਕੱਪੜਾ ਹੈ, ਪੂਰੇ ਮਤਲਬ ਉਹਦਾ ਖਰਾਬ ਨਹੀਂ ਹੁੰਦਾ ਕੱਪੜਾ, ਇੰਨਾ ਜ਼ਿਆਦਾ ਵਧੀਆ ਕੱਪੜਾ ਹੈਗਾ। ਤੇ ਆਪਾਂ ਬਾਅਦ ਦੇ ਵਿੱਚ ਦਿਖਾਵਾਂਗੇ। ਪਹਿਲਾਂ ਆਹ ਕੱਪੜਿਆਂ ਨੂੰ ਜਿਹੜਾ ਥੋੜ੍ਹਾ ਜਿਹਾ ਸੈੱਟ ਕਰਕੇ ਰੱਖ ਦਈਏ, ਠੀਕ ਹੈ ਜੀ। ਇੱਕ ਜਿਹੜੇ ਸ਼ਾਲ ਲੈਂਦੇ ਨੇ ਆਪਾਂ ਨੇ, ਸ਼ਾਲਾਂ ਦਾ ਸਟੱਫ ਵੀ ਲੈ ਕੇ ਆਏ ਹਾਂ ਜੀ ਆਪਾਂ। ਬਹੁਤ ਸੋਹਣੇ ਸ਼ਾਲ ਨੇਗੇ, ਕਿਸੇ ਵੀ ਮੇਰੀ ਭੈਣ ਨੇ ਜੇ ਲੈਣੇ ਹੋਣਗੇ ਹਨਾ ਤਾਂ ਲੈ ਸਕਦੇ ਹੋ। ਪ੍ਰਾਈਸ ਵੀ ਇਹਨਾਂ ਦਾ ਸਹੀ ਸਹੀ ਹੈ, ਕੋਈ ਇੰਨਾ ਜ਼ਿਆਦਾ ਪ੍ਰਾਈਸ ਨਹੀਂ ਹੈਗਾ। ਕਲਰ ਬਹੁਤ ਸੋਹਣੇ ਨੇ ਸ਼ਾਲਾਂ ਦੇ, ਤੇ ਇਹਨਾਂ ਦੀ ਵੀ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ। ਹਜੇ ਮੈਨੂੰ ਥੋੜ੍ਹੇ ਜਿਹੇ ਕੰਮ ਪਏ ਨੇ, ਆਪਾਂ ਕੰਮ ਨਿਬੇੜ ਕੇ ਵਿਹਲੇ ਜਿਹੇ ਹੋ ਕੇ ਕੰਮਾਂ ਕਾਰਾਂ ਤੋਂ ਫਿਰ ਆਪਾਂ ਇਹਨਾਂ ਦੀ ਵੀਡੀਓ ਬਣਾਵਾਂਗੇ, ਠੀਕ ਹੈ ਜੀ। ਪਹਿਲਾਂ ਆਪਾਂ ਆਹ ਕੱਪੜੇ ਰੱਖ ਦਈਏ ਸਾਰੇ ਸੈੱਟ ਕਰਕੇ। ਬਸ ਜਦੋਂ ਇੱਕ ਦੋ ਕਸਟਮਰ ਆ ਵੀ ਜਾਂਦਾ ਨਾ ਹਨਾ, ਵੀ ਸਾਰੀ ਚੀਜ਼ ਦਿਖਾਉਣੀ ਪੈਂਦੀ ਆ ਆਪਾਂ ਨੂੰ ਖੋਲ੍ਹ ਕੇ, ਤਾਂ ਕਰਕੇ ਥੋੜ੍ਹਾ ਜਿਹਾ ਗਾਹ ਜਿਹਾ ਪਿਆ ਪਿਆ। ਕੱਲ੍ਹ ਸ਼ਾਮ ਮੈਂ ਥੋੜ੍ਹੇ ਮੋਟੇ ਮੋਟੇ ਜਿਹੇ ਰੱਖਤੇ ਸੀ, ਮੈਂ ਕਿਹਾ ਚਲੋ ਮਾਰਨਿੰਗ ਕਰਕੇ ਸਹੀ ਰੱਖੂੰਗੀ। ਮੋਟੇ ਸੂਟ ਆਪਾਂ ਅਲੱਗ ਰੱਖ ਲਾਂਗੇ, ਜਿਹੜੇ ਪਾਰਟੀ ਵੀਅਰ ਨੇ ਉਹਨਾਂ ਨੂੰ ਅਲੱਗ ਰੱਖ ਲਾਂਗੇ, ਘਰੇ ਪਾਉਣ ਵਾਲੇ ਨੇ ਉਹਨਾਂ ਨੂੰ ਆਪਾਂ ਅਲੱਗ ਰੱਖਾਂਗੇ, ਠੀਕ ਹੈ ਜੀ। ਤੇ ਪਹਿਲਾਂ ਮੈਂ ਉਹ ਕਮਰੇ ਦੀ ਨਾ ਲਾਈਟ ਬੰਦ ਕਰਾਂ, ਲਾਈਟ ਲੱਗੀ ਹੋਈ ਆ। ਮੈਨੂੰ ਇਹ ਆ ਵੀ ਇੱਕ ਵਾਰ ਇਹ ਬੈੱਡ ਆ ਜਿਹੜਾ ਸਾਰਾ ਕਲੀਨ ਆ, ਮਤਲਬ ਕੱਪੜੇ ਨੇ ਤੋਂ ਚੱਕ ਕੇ ਸੈੱਟ ਕਰਕੇ ਫਿਰ ਤੁਹਾਨੂੰ ਸ਼ਾਲਾਂ ਦਾ ਦਿਖਾਵਾਂਗੇ ਆਪਾਂ, ਕਲਰ ਵਗੈਰਾ ਕਿੰਨਾ ਪਿਆਰੇ ਪਿਆਰੇ ਜਿਹੇ ਕਲਰ ਜਿਹੜੇ ਆਪਾਂ ਸ਼ਾਲਾਂ ਦੇ ਵਿੱਚ ਲੈ ਕੇ ਆਏ ਹਾਂ, ਠੀਕ ਹੈ ਜੀ। ਤੇ ਐਂਡ ਸੂਟ ਨੇ ਜਿਹੜੇ ਬ੍ਰਾਂਡਡ। ਆਪਾਂ ਸਿਰਫ ਸੂਟਾਂ ਦਾ ਜਿਹੜਾ ਸਟੱਫ ਹੁੰਦਾ ਜੀ, ਇੱਕ ਇੱਕ ਪੀਸ ਤਾਂ ਦਿਖਾਉਂਦੇ ਆ, ਕਿਉਂਕਿ ਸਾਰਿਆਂ ਦੀਆਂ ਤਿਹਾਂ ਜਿਹੀਆਂ ਕਰਨੀਆਂ ਬੜੀਆਂ ਔਖੀਆਂ ਹੋ ਜਾਂਦੀਆਂ ਨੇ। ਇੱਕ ਇੱਕ ਸਟੱਫ ਦੇ ਵਿੱਚੋਂ ਆਪਾਂ ਇੱਕ ਇੱਕ ਸੂਟ ਤੁਹਾਨੂੰ ਉਹਦਾ ਵੀਡੀਓ ਵਲੌਗ ਦੇ ਵਿੱਚ ਲੈ ਲੈਂਦੇ ਆ, ਉਹਦੇ ਬਾਰੇ ਆਪਾਂ ਦੱਸ ਦਿਆ ਕਰਾਂਗੇ ਵੀ ਇਹਦਾ ਆਹ ਕੱਪੜਾ ਜੀ। ਬਟ ਕੱਪੜਾ ਇਹ ਇੱਕ ਕਟਰਾਈ ਦਾ ਆਇਆ, ਇੱਕ ਪਸ਼ਮੀਨੇ ਦੇ ਵਿੱਚ ਆਇਆ, ਪਿਓਰ ਪਸ਼ਮੀਨੇ ਦੇ ਵਿੱਚ ਬ੍ਰਾਂਡਡ ਆ। ਇੰਨਾ ਕੁ ਜ਼ਿਆਦਾ ਵਧੀਆ ਕੱਪੜਾ ਨਾ, ਬਸ ਜਦੋਂ ਵੀ ਮੇਰੀ ਕਿਸੇ ਭੈਣ ਕੋਲੇ ਹਨਾ ਕਿਸੇ ਨੇ ਬਾਈ ਕਰਨਾ ਹੋਵੇ ਤਾਂ ਕਰ ਸਕਦੇ ਹੋ। ਭੈਣ ਕੋਲੇ ਪਹੁੰਚਣਗੇ ਇਹ ਸੂਟ, ਉਹਨਾਂ ਦਾ ਆਪੇ ਮਨ ਖੁਸ਼ ਹੋ ਜਾਣਾ ਵੀ ਸੂਟ ਨੇ ਜਿਹੜੇ ਵਾਕਈ ਬਹੁਤ ਵਧੀਆ ਸੂਟ ਨੇ। ਸਟੱਫ ਆ ਜਿਹੜਾ ਕੱਪੜੇ ਦਾ ਬਹੁਤ ਹੀ ਜ਼ਿਆਦਾ ਵਧੀਆ, ਠੀਕ ਹੈ ਜੀ। ਤੇ ਆਪਾਂ ਹੁਣ ਇਹਨਾਂ ਨੂੰ ਲਾ ਦਈਏ ਛੇਤੀ ਛੇਤੀ। ਇੱਕ ਆਪਾਂ ਨੇ ਹਜੇ ਤੁਹਾਡੇ ਨਾਲ ਭੈਣਾਂ ਨਾਲ ਇਹ ਮੋਟੇ ਸੂਟ ਲਿਆਂਦੇ ਨੇ, ਇਹ ਨਹੀਂ ਸ਼ੇਅਰ ਕੀਤੇ, ਇਹਨਾਂ ਦੀ ਵੀ ਅੱਜ ਆਪਾਂ ਵੀਡੀਓ ਵਲੌਗ ਜਿਹੜਾ ਬਣਾਵਾਂਗੇ ਨਾ ਸੂਟਾਂ ਦਾ। ਬਸ ਇੱਕ ਦਿਨ ਬਹੁਤ ਜ਼ਿਆਦਾ ਛੋਟੇ ਹੋ ਗਏ, ਇਹਦੇ ਕਰਕੇ ਟਾਈਮ ਹੀ ਨਹੀਂ ਲੱਗਦਾ ਆਪਾਂ ਨੂੰ। ਇਹਦੇ ਵਿੱਚ ਹੈਗੇ ਨੇ ਜੀ ਆਪਣੇ ਘੱਗਰੇ। ਚਲੋ ਜੀ, ਮੈਂ ਥੋੜਾ ਜਿਹਾ ਇਹਨਾਂ ਨੂੰ ਸਮਾਰਦਾ, ਕਮਰੇ ਨੂੰ ਸਾਫ਼ ਕਰਦਾ ਹਨਾ, ਤੇ ਕੱਪੜੇ ਵਗੈਰਾ ਸੈੱਟ ਕਰਕੇ ਰੱਖਦਾ, ਫਿਰ ਮਿਲਦੇ ਆਪਾਂ, ਠੀਕ ਹੈ ਜੀ। ਆਹ ਦੁਪੱਟਾ ਦੇਖੋ ਜੀ, ਆਹ ਮੇਰੀ ਭੈਣ ਨੇ ਕਿਸੇ ਨੇ, ਮੈਂ ਸ਼ੋਰਟ ਆਹ ਪਾਇਆ ਹੋਇਆ ਸੀ ਇਹ ਸੂਟ, ਕਿਸੇ ਦੁਪੱਟੇ ਸੂਟ ਨਾਲ ਇਹ ਦੁਪੱਟਾ ਲਿਆ ਹੋਇਆ ਸੀਗਾ। ਕਿਸੇ ਭੈਣ ਦਾ ਕੱਲ ਮੈਸੇਜ ਆਇਆ, ਕਹਿੰਦੇ ਵੀ ਤੁਸੀਂ ਜਿਹੜਾ ਉਹ ਦੁਪੱਟਾ ਲਿਆ ਹੋਇਆ ਨਾ, ਵੀ ਉਵੇਂ ਦੇ ਸਾਨੂੰ ਸੇਮ ਦੁਪੱਟੇ ਚਾਹੀਦੇ ਨੇ, ਵੀ ਤੁਸੀਂ, ਉਹਨਾਂ ਦੀ ਵੀਡੀਓ ਕਾਲ ਆਈ ਸੀ, ਵੀ ਸਾਨੂੰ ਨਾ ਵੀਡੀਓ ਕਾਲ ਦੇ ਵਿੱਚ ਦਿਖਾ ਦਿਓ ਚੰਗੀ ਤਰ੍ਹਾਂ। ਦੁਪੱਟਾ ਆਪਾਂ ਦਿਖਾਇਆ ਸੀ ਉਹਨਾਂ ਨੂੰ ਕੱਲ, ਤੇ ਇਹਦੇ ਨਾਲ ਦੇ ਉਹਨਾਂ ਨੇ ਚਾਰ ਦੁਪੱਟੇ ਮੰਗੇ ਨੇ ਸੇਮ, ਇਹੀ ਡਿਜ਼ਾਈਨ ਚਾਹੀਦਾ ਕਹਿੰਦੇ ਸਾਨੂੰ, ਤੇ ਇਹੀ ਆਪਾਂ ਉਹਨਾਂ ਨੂੰ ਭੇਜਣੇ ਨੇ ਭੈਣਾਂ ਨੂੰ ਆਪਣੇ ਨੂੰ। ਤੇ ਤਾਂ ਕਰਕੇ ਮੇਰਾ ਇਹ ਦੁਪੱਟਾ ਨਾ ਉਹਨਾਂ ਨੂੰ ਦਿਖਾਇਆ ਸੀਗਾ ਕੱਲ, ਉਰੇ ਫਿਰਦਾ ਸੀਗਾ। ਹੁਣ ਆਪਾਂ ਇਹਨੂੰ ਵੀ ਸਾਂਭ ਦਈਏ।
ਕਿਉਂਕਿ ਕਿਸੇ ਵੀ ਸੂਟ ਨਾਲ ਆਪਾਂ ਮਹਿਰੂਨ ਕਲਰ ਹੈ ਲੈ ਸਕਦੇ ਹਾਂ। ਬਹੁਤ ਸੋਹਣਾ ਸੂਟ ਹੈ, ਹਾਂ, ਬਹੁਤ ਸੋਹਣਾ ਇਹ ਦੁਪੱਟਾ। ਦੇਖੋ ਜੀ, ਤੁਸੀਂ ਵੀ ਵੀਡੀਓ ਦੇ ਵਿੱਚ ਦੇਖਿਆ ਹੋਊਗਾ ਪਾਇਆ ਹੋਇਆ ਮੇਰੇ, ਇਹ ਲਿਆ ਹੋਇਆ, ਸੌਰੀ। ਤੇ ਆਪਾਂ ਹੁਣ ਇਹਨਾਂ ਸੂਟਾਂ ਨੂੰ ਇੱਧਰ ਰੱਖ ਦਈਏ ਇੱਕ ਸਾਈਡ, ਫੇਰ ਉਹ ਤੋਂ ਬਾਅਦ ਇਹਨੂੰ ਚਾਦਰ ਨੂੰ ਝਾੜ ਦਈਏ। ਠੀਕ ਹੈ ਜੀ। ਇੱਕ ਗੱਲ ਵਧੀਆ ਜੀ, ਆਪਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਨਾ ਬੰਦਾ ਬਿਜੀ ਰਹਿੰਦਾ। ਜਦੋਂ ਆਪਾਂ ਐਕਸਟਰਾ ਕੰਮ ਕੋਈ ਆਪਣੇ ਘਰੇ ਤੋਰਦੇ ਆ ਨਾ, ਤੇ ਬਿਜੀ ਰਹਿਣ ਲੱਗ ਜਾਂਦੇ ਆ, ਹਨਾ। 1 ਮਿੰਟ ਦਾ ਵੀ ਟਾਈਮ ਨਹੀਂ ਹੁੰਦਾ। ਹੁਣ ਜਦੋਂ ਭੈਣਾਂ ਦੇ ਫੋਨ ਆਉਂਦੇ ਨੇ ਨਾ, ਉਹਨਾਂ ਦੇ ਵੀ ਨਹੀਂ ਵਿਚਾਰੀਆਂ ਨਾਲ ਗੱਲ ਹੁੰਦੀ। ਤੇ ਰਾਤ ਨੂੰ ਮੈਂ ਗੱਲ ਕਰਦੀ ਹਾਂ, ਕਹਿ ਦਿੰਦੀ ਹਾਂ ਵੀ ਚਲੋ ਮੈਂ ਹੁਣ ਫ੍ਰੀ ਹੋਊਂਗੀ ਤੇ ਹੁਣ ਗੱਲ ਕਰ ਲਾਂਗੇ, ਹਨਾ। ਤੇ ਬਟ ਗੱਲ ਵੀ ਨਹੀਂ ਹੁੰਦੀ ਉਹਨਾਂ ਨਾਲ। ਉਹ ਮੈਨੂੰ ਬੋਲਦੀਆਂ ਰਹਿਣਗੀਆਂ, ਕਹਿਣਗੀਆਂ ਤੂੰ ਵੀ ਤੁਸੀਂ ਸਾਡੇ ਫੋਨ ਵੀ ਨਹੀਂ ਚੱਕਦੀ ਹੈਗੀ ਹੁਣ ਤੋਂ। ਮੈਂ ਬਸ ਉਹਨਾਂ ਨੂੰ ਵਿਚਾਰੀਆਂ ਨੂੰ 2 ਮਿੰਟ 2 ਮਿੰਟ ਕਹਿ ਕੇ ਫੋਨ ਕੱਟ ਜਾਂਦੀ ਹਾਂ। ਮੈਂ ਕਿਹਾ 2 ਮਿੰਟ ਨੂੰ ਚੱਕੂੰ, 2 ਮਿੰਟ ਨੂੰ ਚੱਕੂੰਗੀ। ਫਿਰ ਉਹਨਾਂ ਦਾ ਹੀ ਫੋਨ ਦੁਬਾਰੇ ਆ ਜਾਂਦਾ, ਉਹ ਵੀ ਕਹਿਣਗੇ ਤੇਰੇ ਹਜੇ 2 ਮਿੰਟ ਹੋਏ ਹੀ ਨਹੀਂ ਭੈਣ, ਕਿੰਨਾ ਟਾਈਮ ਹੋ ਗਿਆ ਸੀ ਫੋਨ ਕਰਿਆ ਸੀ, ਹਨਾ। ਨਾ ਸਾਡਾ ਸੁਣਨਾ ਤਾਂ ਕੀ ਕਰਿਆ ਹੋਇਆ, ਆਪ ਤਾਂ ਤੂੰ ਕਰਨਾ ਨਹੀਂ ਹੈਗਾ। ਤੇ ਫਿਰ ਉਹ ਮੈਨੂੰ ਬੋਲਣ ਲੱਗ ਜਾਂਦੀਆਂ ਨੇ ਵਿਚਾਰੀਆਂ। ਇਹ ਗੱਲਾਂ ਬਾਤਾਂ ਹੁੰਦੀਆਂ ਨੇ ਆਪਣੀਆਂ ਸਾਰਾ ਦਿਨ ਦੀਆਂ, ਸਵੇਰ ਤੋਂ ਲੈ ਕੇ ਆਥਣ ਤੱਕ ਬਿਜੀ। ਤੇ ਹੁਣ ਘਰਦਿਆਂ ਰੋਟੀ ਵਗੈਰਾ, ਮੈਂ ਤੇ ਹਰਮਨ ਨੇ ਰੋਟੀ ਖਾ ਲਈ ਸੀ ਸਵੇਰੇ, ਇਹਨਾਂ ਨੇ ਹਜੇ ਖਾਣੀ, ਇਹਨਾਂ ਰੋਟੀ ਬਣਾ ਕੇ ਦਿੰਦੀ ਆ। ਉਦੋਂ ਬਾਅਦ ਦੇ ਵਿੱਚ ਅੱਜ ਦਾ ਜਿਹੜਾ ਵੀਡੀਓ ਬਲੌਗ ਹੈ ਇਹਨੂੰ ਐਡੀਟਿੰਗ ਕਰਕੇ ਅਪਲੋਡ ਕਰਕੇ ਉਦੋਂ ਬਾਅਦ ਦੇ ਵਿੱਚ ਸੂਟਾਂ ਦੀ ਤੇ ਸ਼ਾਲਾਂ ਦੀ ਵੀਡੀਓ ਬਣਾਉਂਗੀ, ਠੀਕ ਹੈ ਜੀ। ਤੇ ਚਲੋ ਉਹਨਾਂ ਨਹਾ ਕੇ ਆ ਗਏ ਘਰ ਦੇ, ਉਹਨਾਂ ਰੋਟੀ ਵਗੈਰਾ ਦਿੰਦੀ ਆ, ਕਿਉਂਕਿ ਨਹਾਉਣ ਤੋਂ ਅੱਜ ਉਹ ਵੀ ਲੇਟ ਹੋ ਗਏ ਸੀ। ਅੱਗੇ ਜਲਦੀ ਨਹਾ ਲੈਂਦੇ ਨੇ ਮਾਰਨਿੰਗ ਸਵੇਰੇ ਸਵੇਰੇ, ਅੱਜ ਉਹ ਲੇਟ ਹੋ ਗਏ। ਉਹ ਮੇਰੇ ਕੱਪੜਿਆਂ ਦਾ ਨਾ ਇੱਧਰ ਗਾਹ ਜਿਹਾ ਪਿਆ ਸੀ, ਤਾਂ ਕਰਕੇ ਥੋੜਾ ਜਿਹਾ ਉਹ ਨਾ ਆਹ ਬੈੱਡ ਤੇ ਵੀ ਮੇਰੇ ਕੱਪੜਿਆਂ ਦਾ ਗਾਹ ਪਿਆ ਸੀਗਾ, ਉਧਰਲੇ ਬੈੱਡ ਤੇ ਵੀ ਤੈਹਾਂ ਕਰਨ ਵਾਲੇ ਕੱਪੜੇ ਪਏ ਸੀ ਘਰ ਵਾਲੇ। ਤਾਂ ਕਰਕੇ ਜੀ ਆਪਾਂ ਨੂੰ ਪਤਾ ਹੈ ਬੰਦਾ ਥੋੜਾ ਜਿਹਾ ਘਬਰਾ ਜਿਹਾ ਜਾਂਦਾ ਹੈ ਵੀ ਕਿੰਨਾ ਗਾਹ ਪਾਇਆ ਪਿਆ। ਹੁਣ ਆ ਵੀ ਉਧਰੋਂ ਵੀ ਕੱਪੜਿਆਂ ਦੀ ਮੈਂ ਤੈਹਾਂ ਕਰਤੀ ਆ, ਇਧਰੋਂ ਵੀ। ਆ ਸਾਡੇ ਹਰਮਨ ਦੀ ਦੇਖੋ, ਪਤਾ ਨਹੀਂ ਕੀ ਕੀ ਇਹਦੇ ਵਿੱਚ ਹੈ।
ਟੌਫੀਆਂ।
ਆਏ ਚਲੋ ਜਰਾ ਲੱਗੀ ਮੇਰੀ ਜਗ੍ਹਾ ਤੇ। ਅੱਛਾ ਜੀ,
ਉਹ ਦਾ ਦੇ ਦੋ ਕਾਪੀ ਬੁੱਕ।
ਉਰੇ ਆ।
ਵਾਹ।
ਉਰੇ ਤਾਂ ਆਪਣੀ ਵੀਡੀਓ ਬਣ ਚੁੱਕੀ, ਉਰੇ ਆ। ਆਪਾਂ ਇਸ ਤੇ ਮਾਂ ਪੁੱਤ ਥੱਲੇ ਕਰਤਾ ਹੂੰ ਸਰ ਆ ਜਾ। ਆ ਕੱਢ ਪੁੱਤ, ਵਿੱਚੋਂ ਕੱਢ। ਇੱਥੇ ਕੱਢ। ਉਰੇ ਆ ਮੇਰੀ ਕਾਟੋ, ਇਹ ਮੇਰੀ ਲਾਡਲੀ ਕਾਟੋ ਆ, ਲਾਡਲੀ ਕਾਟੋ, ਬਹੁਤ ਲਾਡਲੀ ਕਾਟੋ। ਅੱਜ ਸਕੂਲ ਪਤਾ ਕਿਉਂ ਨਹੀਂ ਗਿਆ ਜੀ? ਕਿਉਂ ਨਹੀਂ ਗਿਆ?
ਹਾਂ, ਕੋਈ ਰੀਜ਼ਨ ਹੀ ਨਹੀਂ। ਵਹੀ ਨਹੀਂ ਗਿਆ, ਮੈਂ ਪੇਪਰ ਸਟਾਰਟ ਹੋਣਾ ਨੇ, ਮੈਂ ਕਿਹਾ ਘਰੇ ਬਹਿ ਕੇ ਪੜ੍ਹ ਲਈਏ।
ਪੇਪਰ ਘਰੇ ਬਹਿ ਕੇ ਪੜ੍ਹ ਲਈਏ, ਥੋੜੀ ਜਿਹੀ ਵੀਡੀਓ ਬਣ ਗਈ ਸ਼ੋਰਟ ਚ ਮਾਂ ਪੁੱਤਾਂ ਦੀ ਆਏ ਜਿਹੜਾ।
ਸੂਟ ਦੇਖਦਾ ਕਿੰਨੇ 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 ਨਵੇਂ।
ਕਹਿੰਦਾ ਸੂਟ ਦੇਖਦਾ ਨਵੇਂ ਨਵੇਂ, ਤਾਂ ਉਹ ਪਏ ਨੇ ਉੱਧਰ, ਵੀਡੀਓ ਵਲੌਗ ਜਿਹੜਾ ਆਪਾਂ ਬਣਾਵਾਂਗੇ। ਇਹਦੇ ਵਿੱਚ ਟੌਫੀਆਂ ਨੇ, ਕੀ ਕਰਕੇ ਖਾਈ ਜਾਂਦਾ ਹਰਮਨ।
ਅੱਛਾ, ਨਵੇਂ
ਫਿਰ ਖਾਂਦਾ, ਪਹਿਲਾਂ ਖਾਣ ਤੋਂ ਪਹਿਲਾਂ ਮਿੱਠਾ ਟੌਫੀਆਂ ਹੋਣ, ਬਿਸਕੁਟ ਹੋਣ, ਮੈਨੂੰ ਪੁੱਛੂਗਾ, ਮੰਮੀ ਇਹਦੇ ਦੰਦ ਤਾਂ ਨਹੀਂ ਖਰਾਬ ਹੋਣਗੇ, ਦੰਦ ਤਾਂ ਨਹੀਂ ਖਰਾਬ ਹੋਣਗੇ। ਫਿਰ ਐਡਾ ਵਹਿਮੀ ਆ ਮਿੱਠਾ ਖਾਣ ਸਾਰ ਨਾਲ ਦੀ ਨਾਲ ਨਾ ਕੋਸੇ ਪਾਣੀ ਦੀ ਕੁਰਲੀਆਂ ਕਰਦਾ ਇਹ ਨਾਲ ਦੀ ਨਾਲ।
ਹਾਂ ਵੀ ਪਾਓ।
ਇੰਨਾ ਵਹਿਮੀ ਹੈ ਮੇਰੇ ਕਿਤੇ ਟੀਥ ਨਾ ਖਰਾਬ ਹੋ ਜਾਣ, ਹਨਾ। ਤੇ ਚਲੋ ਜੀ, ਆਪਾਂ ਫਿਰ ਮਿਲਦੇ ਹਾਂ, ਫੋਨ ਆ ਗਿਆ ਇੱਧਰ ਕਿਸੇ ਦਾ।